ਸਾਉਣ ਦਾ ਮਹੀਨਾ ਅਤੇ ਸਾਉਣ ਦੇ ਮਹੀਨੇ ਦੇ ਵਿੱਚ ਫਲਦਾਰ, ਛਾਂਦਾਰ ਬੂਟੇ ਲਗਾਏ ਜਾਂਦੇ ਨੇ। ਉੱਥੇ ਹੀ ਜੇਕਰ ਇੰਦਰਾ ਕਲੋਨੀ ਦੀ ਗੱਲ ਕੀਤੀ ਜਾਵੇ ਤਾਂ ਨਗਰ ਕੌਂਸਲਰ ਪ੍ਰਧਾਨ ਭੁਪਿੰਦਰ ਸਿੰਘ ਨਹਿਲ ਦੀ ਅਗਵਾਈ ਦੇ ਵਿੱਚ ਬੂਟੇ ਲਗਾਏ ਜਾ ਰਹੇ ਨੇ। ਫਲਦਾਰ, ਫੁੱਲਦਾਰ ਅਤੇ ਛਾਂਦਾਰ। ਵੱਡੀ ਗਿਣਤੀ ਦੇ ਵਿੱਚ ਇਸ ਜਗ੍ਹਾ ਦੇ ਉੱਤੇ ਬੱਚੇ ਵੀ ਨੇ। ਬੱਚਿਆਂ ਦੇ ਹੱਥਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਸਲੋਗਨ ਫੜੇ ਹੋਏ ਨੇ, ਆਓ ਮਿਲ ਕੇ ਵਾਤਾਵਰਨ ਬਚਾਈਏ, ਜਿੱਥੇ ਰੁੱਖ ਉੱਥੇ ਸੁੱਖ, ਬੇਟੀ ਬਚਾਓ ਬੇਟੀ ਪੜ੍ਹਾਓ, ਧਰਤੀ ਨੂੰ ਬਚਾਓ, ਆਪਣਾ ਭਵਿੱਖ ਬਚਾਓ, ਫੁੱਲ ਨਾ ਤੋੜੋ। ਅਜਿਹੇ ਸਲੋਗਨ ਬੱਚਿਆਂ ਦੇ ਵੱਲੋਂ ਦਿੱਤੇ ਜਾ ਰਹੇ ਨੇ, ਕਿਉਂਕਿ ਕਹਿੰਦੇ ਨੇ ਕਿ ਬੱਚੇ ਵੀ ਇੱਕ ਖਿਲਦਾ ਹੋਇਆ ਫੁੱਲ ਨੇ ਹਿੰਦੁਸਤਾਨ ਦਾ। ਇਹਨਾਂ ਚੋਂ ਕਿਸੇ ਨੇ ਜੱਜ ਬਣਨਾ, ਕਿਸੇ ਨੇ ਵਕੀਲ ਬਣਨਾ, ਕਿਸੇ ਨੇ ਰਾਜਨੀਤੀ ਦੇ ਵਿੱਚ ਆਉਣਾ, ਕਿਸੇ ਨੇ ਨੌਕਰੀ ਕਰਨੀ ਆ। ਪਰ ਉੱਥੇ ਹੀ ਭੁਪਿੰਦਰ ਸਿੰਘ ਨਹਿਲ ਦੀ ਅਗਵਾਈ ਦੇ ਵਿੱਚ ਅੱਜ ਇੱਕ ਸਮਾਗਮ ਰੱਖਿਆ ਗਿਆ ਸੀ ਪਾਰਕ ਦੇ ਵਿੱਚ। ਨਹਿਲ ਸਾਹਿਬ ਨਾਲ ਗੱਲ ਕਰ ਲੈਂਦੇ ਹਾਂ, ਉਹਨਾਂ ਤੋਂ ਪੁੱਛਦੇ ਹਾਂ। ਨਹਿਲ ਸਾਹਿਬ, ਅੱਜ ਬੂਟੇ ਲਾਉਣ ਦੀ ਸ਼ੁਰੂਆਤ ਕੀਤੀ ਗਈ ਹੈ।
ਬਿਲਕੁਲ ਜੀ, ਬੂਟੇ ਲਾਉਣ ਦੀ ਸ਼ੁਰੂਆਤ ਪਹਿਲਾਂ 1 ਸਾਲ ਪਹਿਲਾਂ ਹੋਈ ਸੀਗੀ। ਇਹਨਾਂ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ। ਦਰਅਸਲ ਸਾਡੇ ਨਾਲ ਹਰਵਿੰਦਰ ਸਿੰਘ ਜੀ ਨੇ, ਇੱਥੇ ਹੋਣਗੇ, ਸਮਾਜ ਸੇਵੀ। ਇਹ ਜਿਹੜਾ ਪਾਰਕ ਹੈ ਸਾਰਾ ਜੀ, ਇਹਨਾਂ ਦੀ ਦੇਣ ਹੈਗਾ। ਇਹਨਾਂ ਦੀ, ਮੇਰੀ ਭੈਣ ਨਾਲ ਖੜੇ ਨੇ, ਇਹ ਦਿਨ ਰਾਤ ਸੇਵਾ ਕਰਦੇ ਨੇ। ਜਦੋਂ ਵੀ ਕੰਮ ਤੋਂ ਆਉਂਦੇ ਨੇ ਤੇ ਇੱਥੇ ਲੱਗ ਜਾਂਦੇ ਨੇ, ਸਵੇਰੇ 5 ਵਜੇ ਤੋਂ 7 ਵਜੇ ਤੱਕ, ਸ਼ਾਮ ਨੂੰ ਫੇਰ। ਜੋ ਵੀ ਇੱਥੇ ਦਿਖ ਰਹੇ ਨੇ, ਸਾਰੇ ਇਹਨਾਂ ਦੀ ਦੇਣ ਨੇ ਜੀ।
ਬਿਲਕੁਲ, ਕਹਿੰਦੇ ਹਰਵਿੰਦਰ ਸਿੰਘ ਦੀ ਦੇਣ ਆ। ਲਗਾਤਾਰ ਹਰਵਿੰਦਰ ਸਿੰਘ ਵਾਤਾਵਰਨ ਨੂੰ ਬਚਾਉਣ ਦੇ ਲਈ ਅੱਗੇ ਆਉਂਦੇ ਨੇ। ਹਰਵਿੰਦਰ ਸਿੰਘ ਜੀ ਨਾਲ ਗੱਲ ਕਰਾਂਗੇ, ਉਹਨਾਂ ਤੋਂ ਪੁੱਛਾਂਗੇ। ਹਰਵਿੰਦਰ ਸਿੰਘ ਜੀ, ਪ੍ਰਧਾਨ ਜੀ ਕਹਿੰਦੇ ਕਿ ਬੂਟੇ ਜੋ ਵੱਡੇ ਹੋਏ ਨੇ, ਤੁਹਾਡਾ ਬੜਾ ਵੱਡਾ ਯੋਗਦਾਨ।
ਨਹੀਂ ਨਹੀਂ, ਸਾਰਿਆਂ ਦਾ ਯੋਗਦਾਨ ਆ ਜੀ, ਸਾਰਿਆਂ ਦਾ, ਬਿਲਕੁਲ ਸਾਰਿਆਂ ਦਾ ਯੋਗਦਾਨ ਆ ਜੀ। ਸਾਰਿਆਂ ਨੇ ਮਿਲ ਜੁਲ ਕੇ ਲਾਏ ਨੇ, ਠੀਕ ਹੈ ਕਿ ਨਹੀਂ? ਇਕੱਲਾ ਕੋਈ ਵੀ ਨਹੀਂ ਕਰ ਸਕਦਾ, ਇਕੱਲਾ ਕੋਈ ਵੀ ਨਹੀਂ ਕਰ ਸਕਦਾ। ਟੀਮ ਵਰਕ ਵਾਂਗੂ ਸਾਰਿਆਂ ਨੇ ਕੰਮ ਕਰਿਆ, ਠੀਕ ਹੈ ਕਿ ਨਹੀਂ? ਸਾਰਿਆਂ ਨੇ ਮਿਹਨਤ ਕਰੀ ਆ।
ਨਹੀਂ, ਪਰ ਇਹਨਾਂ ਦਾ ਬਹੁਤ ਵੱਡਾ, ਨਹੀਂ, ਬਹੁਤ ਵੱਡਾ ਯੋਗਦਾਨ ਹੈ ਇਹਨਾਂ ਦਾ। ਕੰਮ ਤਾਂ ਸਾਰੇ ਕਰਦੇ ਆ, ਪਰ ਇਹ ਜਿਹੜਾ ਕੰਮ ਕਰਦੇ ਆ ਉਹ ਸਾਤੋਂ ਨਹੀਂ ਹੁੰਦਾ।
ਬਿਲਕੁਲ, ਇਹਨਾਂ ਦਾ ਕਹਿਣਾ ਕਿ ਯੋਗਦਾਨ ਆ। ਉੱਥੇ ਹੀ ਸਾਡੇ ਨਾਲ ਉੱਘੇ ਗੀਤਕਾਰ ਪ੍ਰੀਤ ਸੰਘਰੇੜੀ ਮੌਜੂਦ ਨੇ, ਗੱਲ ਕਰਨ। ਸੰਘਰੇੜੀ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ, ਬੂਟੇ ਤਾਂ ਹਰ ਕੋਈ ਲਾਉਂਦਾ, ਹਰ ਕੋਈ ਕਹਿੰਦਾ ਕਿ ਬਾਅਦ ਦੇ ਵਿੱਚ ਉਹਨਾਂ ਦੀ ਸਾਂਭ ਸੰਭਾਲ ਨਹੀਂ ਹੁੰਦੀ, ਮਰ ਜਾਂਦੇ ਨੇ, ਜਿਉਂਦੇ ਨਹੀਂ ਰਹਿੰਦੇ, ਵੱਡੇ ਨਹੀਂ ਹੁੰਦੇ।
ਬਿਲਕੁਲ ਸਹੀ ਗੱਲ ਆ ਜੀ। ਪਹਿਲਾਂ ਤਾਂ ਮੈਂ ਮੇਰੇ ਵੱਡੇ ਬਾਈ ਭੁਪਿੰਦਰ ਸਿੰਘ, ਸਾਡੇ ਅਸੀਂ ਕਹਿੰਦੇ ਸਣੀ ਨਾਹਲ, ਕਿਉਂਕਿ ਮੈਂ ਮਿਊਜ਼ਿਕ ਇੰਡਸਟਰੀ, ਫਿਲਮ ਇੰਡਸਟਰੀ ਨਾਲ ਰਿਲੇਟਡ ਹਾਂ ਜੀ, ਤੇ ਇਹ ਇੱਕ ਪ੍ਰਸਿੱਧ ਵੀਡੀਓ ਡਾਇਰੈਕਟਰ ਨੇ, ਅਸੀਂ ਇਕੱਠਿਆਂ ਨੇ ਕੰਮ ਵੀ ਕੀਤਾ। ਤੇ ਉਂਝ ਭੁਪਿੰਦਰ ਸਿੰਘ ਨਹਿਲ ਨੇ, ਪਰ ਇਹ ਸਣੀ ਨਾਹਲ ਨੇ, ਸੌਰੀ, ਸਣੀ ਨਾਹਲ। ਤੇ ਇਹਨਾਂ ਨੂੰ ਪਤਾ ਹੈਗਾ ਵੀ ਕਿਵੇਂ, ਇਹਨਾਂ ਨੂੰ ਇਕੱਲਾ ਇਹ ਨਹੀਂ ਪਤਾ ਵੀ ਚੀਜ਼ ਲਾਉਣੀ ਕਿਵੇਂ ਆ, ਤੇ ਮੈਨੂੰ ਪੂਰਾ ਯਕੀਨ ਆ ਵੀ ਇਹਨਾਂ ਨੂੰ ਇਹ ਵੀ ਪਤਾ ਹੀ ਪਾਲਣੀ ਕਿਵੇਂ ਆ। ਇਹ ਡਿਊਟੀਆਂ ਵੀ ਲਾਉਣਗੇ, ਆਪਾਂ ਵੀ ਸਾਰੇ ਹੈਗੇ ਆ। ਸਭ ਤੋਂ ਵੱਡੀ ਗੱਲ ਆ ਜਿਹੜਾ ਇਹ ਉਪਰਾਲਾ ਹੀ ਵੱਡਾ, ਪਹਿਲਾਂ ਤਾਂ ਲਾਉਣਾ ਹੀ ਵੱਡੀ ਗੱਲ ਹੈ ਜੀ। ਪਾਲਣਾ ਦੂਜੇ ਨੰਬਰ ਤੇ ਆ, ਉਹ ਵੀ ਅਸੀਂ ਕਰਾਂਗੇ ਸਾਰੇ ਰਲ ਮਿਲ ਕੇ। ਦੇਖੋ, ਇਹ ਇੱਕ ਇਕੱਲੇ ਨਾ ਪ੍ਰਧਾਨ ਸਾਹਿਬ ਦਾ ਇਹ ਕੰਮ ਆ ਤੇ ਨਾ ਹੀ ਕਿਸੇ ਇਕੱਲੇ ਮੰਤਰੀ ਦਾ ਜਾਂ ਇਕੱਲਾ ਮੇਰਾ ਜਾਂ ਤੁਹਾਡਾ, ਇਹ ਸਾਰਿਆਂ ਦੀ ਜ਼ਿੰਮੇਵਾਰੀ ਆ, ਕਿਉਂਕਿ ਬੱਚਾ ਜੰਮਦੀ ਮਾਂ ਹੁੰਦੀ ਆ, ਪਰ ਉਹਨੂੰ ਪਾਲਦੀ ਕੌਣ ਆ? ਉਹਨੂੰ ਬਾਪ ਵੀ ਪਾਲਦਾ, ਦਾਦਾ ਵੀ ਪਾਲਦਾ, ਦਾਦੀ ਵੀ ਪਾਲਦੀ ਆ, ਨਾਨੀ ਵੀ ਪਾਲਦੀ ਆ। ਜਿਹੜਾ ਬੱਚਾ ਹੈਗਾ ਉਹ ਇਕੱਲੀ ਮਾਂ ਦਾ ਨਹੀਂ ਰਹਿ ਜਾਂਦਾ। ਤੇ ਬੱਚੇ ਹੁਣ ਲਾਤੇ ਤੇ ਹੁਣ ਜਿਹੜਾ ਨਾ ਪਾਲਣ ਦਾ ਜਿਹੜਾ ਕੰਮ ਆ ਉਹ ਸਾਰਾ, ਇੱਕ ਮੇਰੀ ਇੱਕ ਲਾਈਨ ਆ ਉਹਦੇ ਵਿੱਚ ਕਿ ਇਸ ਤੋਂ ਪਹਿਲਾਂ ਕਿ ਹਵਾ ਆਪਣਾ ਰੁੱਖ ਬਦਲੇ, ਇਸ ਤੋਂ ਪਹਿਲਾਂ, ਰੁੱਖ ਬਦਲਣਾ ਮਤਲਬ ਗੁੱਸੇ ਹੋ ਜੇ ਆਪਣੇ ਨਾਲ, ਜਿਹੋ ਜਿਹਾ ਹਾਲ ਹੋ ਰਿਹਾ, ਇਸ ਤੋਂ ਪਹਿਲਾਂ ਕਿ ਹਵਾ ਆਪਣਾ ਰੁੱਖ ਬਦਲੇ, ਆਓ ਮਿਲ ਕੇ ਲਗਾਈਏ ਰੁੱਖ ਆਪਾਂ, ਆਓ ਮਿਲ ਕੇ ਲਗਾਈਏ ਰੁੱਖ।
ਜੀ ਬਿਲਕੁਲ, ਪ੍ਰੀਤ ਸਿੰਘ ਰੇੜੀ ਦਾ ਕਹਿਣਾ ਕਿ ਬੂਟੇ ਲਾਉਣੇ ਆ ਛੋਟੇ ਬੱਚੇ ਦੀ ਤਰ੍ਹਾਂ ਹਰ ਕੋਈ ਪਾਲਦਾ, ਚਾਚਾ ਤਾਇਆ, ਉਸੇ ਤਰ੍ਹਾਂ ਆਪਣਾ ਵੀ ਇੱਕ ਫਰਜ਼ ਬਣਦਾ ਕਿ ਬੂਟੇ ਬੇਸ਼ੱਕ ਪ੍ਰਧਾਨਗੀ ਦੇ ਅਗਵਾਈ ਦੇ ਵਿੱਚ ਲਗਾ ਦਿੱਤੇ ਗਏ ਨੇ, ਪਰ ਸਾਰਿਆਂ ਦਾ ਫਰਜ਼ ਬਣਦਾ ਕਿ ਇਸ ਬੂਟਿਆਂ ਦੀ ਸਾਂਭ ਸੰਭਾਲ ਕੀਤੀ ਜਾਵੇ। ਸਾਡੇ ਨਾਲ ਸਾਬਕਾ ਪ੍ਰਧਾਨ ਰਿਪੂਦਮਨ ਢਿੱਲੋਂ ਖੜੇ। ਢਿੱਲੋਂ ਸਾਹਿਬ, ਅੱਜ ਬੂਟੇ ਲਾਉਣ ਦੀ ਸ਼ੁਰੂਆਤ ਕੀਤੀ ਗਈ ਹੈ।
ਬੂਟੇ ਲਾਉਣੇ ਬਹੁਤ ਜ਼ਰੂਰੀ ਹੈ। ਜਿਵੇਂ ਆਪਣਾ ਮਾਹੌਲ ਚੱਲਦਾ, ਪ੍ਰਦੂਸ਼ਣ ਹੈ, ਉਹਦਾ ਇੱਕੋ ਹੱਲ ਹੈ ਵੀ ਆਪਾਂ ਵੱਧੋ ਵੱਧ ਬੂਟੇ ਲਾਈਏ। ਸਾਡੀ ਹਮੇਸ਼ਾ ਇਹੀ ਕੋਸ਼ਿਸ਼ ਰਹੀ ਹੈ ਵੀ ਵੱਧੋ ਵੱਧ ਸ਼ਹਿਰ 'ਚ ਜਿੱਥੇ ਵੀ ਜਗ੍ਹਾ ਕੋਈ ਸਾਂਝੀ ਮਿਲਦੀ ਹੈ, ਉੱਥੇ ਬੂਟੇ ਲਾਈਏ। ਅੱਜ ਸਾਡੇ ਪ੍ਰਧਾਨ ਭੁਪਿੰਦਰ ਸਿੰਘ ਨਹਿਲ ਜੀ ਅਤੇ ਹੋਰ ਸਾਰੇ MC ਸਾਹਿਬਾਨ, ਵਿਜੇ ਲੰਕੇਸ਼ ਜੀ, ਮੁਹੱਲਾ ਨਿਵਾਸੀਆਂ ਦੇ ਸਹਿਯੋਗ ਨਾਲ ਇੱਥੇ ਬੂਟੇ ਲਾਏ ਆ ਅਤੇ ਸਾਲ ਪਹਿਲਾਂ ਲਾਏ ਬੂਟਿਆਂ ਦਾ ਜਨਮ ਦਿਨ ਮਨਾਇਆ। ਅਤੇ ਮੈਂ ਪ੍ਰਧਾਨ ਜੀ ਨੂੰ ਵਧਾਈਆਂ ਦਿੰਦਾ, ਉਹਨਾਂ ਦੇ ਏਰੀਏ 'ਚ ਸ਼ੁਭ ਕੰਮ ਹੋਇਆ।
ਜੀ
ਧੰਨਵਾਦ।
ਜੀ ਬਿਲਕੁਲ, ਢਿੱਲੋਂ ਸਾਹਿਬ ਦਾ ਕਹਿਣਾ ਕਿ ਸਾਲ ਪਹਿਲਾਂ ਜੋ ਬੂਟੇ ਵੱਡੇ ਹੋ ਗਏ ਨੇ, ਬੇਸ਼ੱਕ ਫਿਰ ਤੋਂ ਲਾ ਰਹੇ ਨੇ, ਉਹ ਲਗਾਏ ਗਏ ਸੀ, ਉਹਨਾਂ ਦਾ ਜਨਮ ਦਿਨ ਵੀ ਮਨਾਇਆ ਜਾ ਰਿਹਾ ਤੇ ਨਵੇਂ ਬੂਟੇ ਵੀ ਲਗਾਏ ਜਾ ਰਹੇ। ਸਾਡੇ ਨਾਲ ਮੁਹੱਲਾ ਨਿਵਾਸੀ ਵੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿਸ ਤਰ੍ਹਾਂ ਵੇਖਦੇ ਹੋ ਇਸ ਮੁਹਿੰਮ?
ਜਿਹੜੀ ਜਗ੍ਹਾ ਤੇ ਆਪਾਂ ਖੜ੍ਹੇ ਹਾਂ, ਇਹ ਜਗ੍ਹਾ ਇੰਨਾ ਪਹਿਲਾਂ ਗੰਦ ਸੀ ਇੱਥੇ, ਮਤਲਬ ਰੂੜੀਆਂ, ਗੋਹਾ, ਮੱਝਾਂ ਬੰਨੀਆਂ ਹੁੰਦੀਆਂ ਤੇ ਬਹੁਤ ਹੀ ਮਾੜਾ ਹਾਲ, ਜਿੱਥੋਂ ਦੀ ਲੰਘ ਵੀ ਨਹੀਂ ਸਕਦਾ ਸੀ। ਪਰ ਆਹ ਸਾਡੇ ਪ੍ਰਧਾਨ ਜੀ, ਜਿਹੜੇ ਪ੍ਰਧਾਨ ਜੀ ਤਾਂ ਬਾਅਦ ਚ ਬਣੇ ਨੇ, MC ਵੀ ਬਾਅਦ ਚ ਬਣੇ ਨੇ, ਪਹਿਲਾਂ ਤੋਂ ਹੀ ਤਿਆਰੀ ਕਰ ਰਹੇ ਸੀ ਇਹ। ਇਹਨਾਂ ਦਾ ਵੱਡਾ ਸਹਿਯੋਗ ਹੈ ਆਹ ਪਾਰਕ ਬਣਾਉਣ ਦੇ ਵਿੱਚ। ਜਿੱਥੇ ਤੁਸੀਂ ਖੜ੍ਹੇ ਹੋ, ਦੇਖ ਰਹੇ ਹੋ ਬੂਟੇ ਲੱਗੇ ਹੋਏ, ਅੱਜ ਇਸ ਪਾਰਕ ਨੂੰ ਬਣੇ ਨੂੰ 1 ਸਾਲ ਹੋ ਗਿਆ। ਉਹਦੀ ਇੱਕ ਤਰ੍ਹਾਂ ਦੀ ਵਰ੍ਹੇਗੰਢ ਕਹਿ ਲਓ, ਜਾਂ ਉਹ ਜਿਹੜੇ ਬੂਟੇ ਲਾਏ ਸੀ ਉਹਨੂੰ ਉਹਦਾ ਇੱਕ ਤਰ੍ਹਾਂ ਦਾ ਜਨਮ ਦਿਨ ਮਨਾ ਕੇ ਤੇ ਹੋਰ ਨਵੇਂ ਬੂਟੇ ਲਾਉਣ ਜਾ ਰਹੇ ਹਾਂ। ਕਿਉਂਕਿ ਅੱਜ ਤੁਸੀਂ ਦੇਖ ਰਹੇ ਹੋ ਕਿ ਗਰਮੀ ਅੱਜ ਵੀ ਦੇਖੋ ਕਿੰਨੀ ਗਰਮੀ ਹੈ। ਗਰਮੀ ਦਿਨੋਂ ਦਿਨ ਇਹ ਇਸ ਹਾਲ ਤਾਂ 45-50 ਦੇ ਟੈਂਪਰੇਚਰ 'ਤੇ ਪਹੁੰਚ ਗਈ ਸੀ। ਜੇ ਅਸੀਂ ਦਰਖਤ ਲਾਵਾਂਗੇ, ਇਹ ਬਹੁਤ ਵੱਡੀ ਜ਼ਰੂਰਤ ਹੈ ਪੰਜਾਬ ਨੂੰ ਤਾਂ ਖਾਸ ਕਰਕੇ, ਕਿਉਂਕਿ ਦਰਖਤ ਵੱਢੇ ਬਹੁਤ ਜਾ ਚੁੱਕੇ ਨੇ। ਅੱਜ ਵੀ ਪੰਜਾਬੀ ਟ੍ਰਿਬਿਊਨ 'ਚ ਮੈਂ ਖਬਰ ਪੜ੍ਹ ਰਿਹਾ ਸੀ ਸਵੇਰੇ ਕਿ ਘੱਟੋ ਘੱਟ ਪਿਛਲੇ 6 ਸਾਲਾਂ ਦੇ ਵਿੱਚ 9% ਆ ਜਿਹੜਾ ਉਹ ਦਰਖਤ ਵੱਢਿਆ ਜਾ ਚੁੱਕਿਆ, ਲਾਇਆ ਨਹੀਂ ਗਿਆ। ਸੋ ਲਾਉਣ ਦੀ ਬਹੁਤ ਜ਼ਰੂਰੀ ਆ। ਮੈਂ ਵਧਾਈ ਦਿੰਦਾ ਪ੍ਰਧਾਨ ਜੀ ਨੂੰ ਕਿ ਉਹਨਾਂ ਦੇ ਏਰੀਏ ਦੇ ਵਿੱਚ ਅੱਜ ਅਸੀਂ ਸਾਰੇ ਇਕੱਠੇ ਹੋ ਕੇ ਬੂਟੇ ਲਾਉਣ ਜਾ ਰਹੇ ਹਾਂ। ਬੜੀ ਵਧੀਆ ਗੱਲ ਹੈ। ਬਹੁਤ ਬਹੁਤ ਧੰਨਵਾਦ ਆਪ ਤੁਸੀਂ ਅੱਜ ਪਹੁੰਚੇ ਹੋ ਸਾਡੇ ਕੋਲੇ, ਤੁਹਾਡੀ ਟੀਮ ਆਈ ਹੈ ਪੂਰੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਲੋਕਾਂ ਤੱਕ ਸਾਡਾ ਸੁਨੇਹਾ ਪਹੁੰਚਾਓਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਭੁਪਿੰਦਰ ਸਿੰਘ ਨਹਿਲ ਵੱਲੋਂ ਜੋ ਉਪਰਾਲਾ ਕੀਤਾ, ਇੱਕ ਸਾਲ ਪਹਿਲਾਂ ਉਪਰਾਲਾ ਕੀਤਾ ਗਿਆ ਸੀ, ਪਾਰਕ ਬਣਾਇਆ ਗਿਆ ਸੀ, ਫਿਰ ਬੂਟੇ ਲਗਾਏ ਗਏ, ਬੂਟੇ ਅੱਜ ਵੱਡੇ ਹੋ ਗਏ ਨੇ। ਜਿੱਥੇ ਉਹਨਾਂ ਦਾ ਜਨਮ ਦਿਨ ਮਨਾਇਆ ਜਾ ਰਿਹਾ, ਉੱਥੇ ਹੀ ਨਵੇਂ ਬੂਟੇ ਵੀ ਲਗਾਏ ਜਾ ਰਹੇ ਨੇ। ਕੈਮਰਾਮੈਨ ਜਸ਼ਨ ਨਾਲ ਹਰਜੀਤ ਸਿੱਧੂ।